ਵਾਹਿਗੁਰੂ, ਇਹ ਚਾਬੀ ਇੱਧਰ ਹੀ ਆ ਨਾ ਬਈ।
ਹਾਂਜੀ।
ਕਰਿਓ ਰੇਸ ਮਾੜੀ ਜੀ, ਰੇਸ ਕਰਿਓ। ਓਕੇ। ਇਹਦੀ ਆਵਾਜ਼ ਥੋੜੀ ਉਦਾਂ ਉਦਾਂ ਰਹੀ ਹੈ ਨਾ ਜਿਵੇਂ,
ਹਾਂਜੀ, ਉਹ ਬੈਂਡ ਦਾ ਫਰਕ ਪੈ ਜਾਂਦਾ ਥੋੜ੍ਹਾ ਜਿਹਾ।
ਹਨਾ?
ਹਾਂਜੀ, ਉਹ ਦੋ ਇੰਚ ਆ, ਡੇਢ ਆ।
ਹਾਂ, ਇਹਦੀ ਆਵਾਜ਼ ਮੈਨੂੰ ਘੈਂਟ ਜੀ ਲੱਗੀ ਯਾਰ। ਜੇ ਆਪਾਂ ਕੋਈ ਸੀਟੀ ਸੂਟੀ ਲਾਈ ਨਹੀਂ ਤਾਂ ਵੀ ਹੈ ਨਾ ਘੈਂਟ ਆ।
ਹਾਂਜੀ ਹਾਂਜੀ, ਜੈਨੂਅਨ ਆਵਾਜ਼।
ਜੈਨੂਅਨ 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 ਕਿਵੇਂ ਆ? ਆ ਵੇਲਾ ਜੈਨੂਅਨ ਲਾਈ ਜਾਂਦੇ ਇਹ ਸਮਾਨ, ਇੱਧਰ ਜੈਨੂਅਨ ਆ, ਇੱਧਰ ਦੂਜਾ ਲੱਗਾ। ਤੂੰ ਜਾ ਕੇ ਬਾਹਰ ਬਹਿ ਗਿਆ ਪਤੰਦਰਾ। ਵੀਰ ਆਈ ਮਾੜਾ ਆ, ਆ ਵੀਰ ਹੀ ਚਲਾਉਂਦਾ ਨਾ ਟਰੈਕਟਰ ਨੂੰ।
ਹਾਂਜੀ ਹਾਂਜੀ।
ਆ ਜਾ ਵੀ ਸ਼ੇਰਾ, ਜੈਨੂਅਨ ਕਰਦਾ ਗੱਡੀ 'ਚ ਬਹਿ ਕੇ ਗੱਲ। ਕੀ ਹਾਲ ਹੈ ਜੀ?
ਵਧੀਆ ਵਧੀਆ ਭਾਜੀ।
ਕੈਮ ਸੇ ਤਾਂ
ਹਾਂਜੀ ਹਾਂਜੀ।
ਕਿਵੇਂ ਚੱਲਿਆ ਟਰੈਕਟਰ?
ਮੈਂ ਕਿਹਾ ਭਾਜੀ ਅੱਗ ਹੀ ਆ ਟਰੈਕਟਰ।
ਜਿਵੇਂ ਵੀਰ ਨੇ ਦੱਸਿਆ ਤੀਜੀ ਜੋੜੀ ਆ ਟਾਇਰਾਂ ਦੀ,
ਹਾਂਜੀ ਹਾਂਜੀ ਭਾਜੀ, ਬਹੁਤ ਚੱਲਿਆ ਟਰੈਕਟਰ ਭਾਜੀ, ਸੀਜ਼ਨ ਹੀ ਲਾਈ ਦੇ ਆਪਾਂ, ਜਿੱਦਾਂ ਲੇਜ਼ਰ ਦਾ ਸੀਜ਼ਨ ਹੋ ਗਿਆ। ਤੇ ਬਾਕੀ ਖੇਤੀ ਖੇਤੀ ਆਪਾਂ ਹੋਲਣ ਹੋਣ ਹੀ ਲਿਆ ਦੋ ਕੁ ਸਾਲ ਹੀ ਹੋਏ।
ਸਾਰੇ ਕੰਮ ਕਹਿੰਦਾ ਉਹਦਾ। ਅੱਛਾ,
ਪਹਿਲਾਂ ਇੰਨਾ ਹੀ ਕਰਦੇ ਖੇਤੀ ਸਾਰੀ।
ਓਕੇ।
ਹੂੰ।
ਵੀ ਕੋਈ ਐਸਾ ਇੰਪਲੀਮੈਂਟ ਨਹੀਂ ਜਿਹੜਾ ਇਹਦੇ ਮਗਰ ਪਾਇਆ ਨਹੀਂ।
ਪਾਇਆ ਨਹੀਂ, ਸਾਰੇ ਏ ਟੂ ਜ਼ੈਡ ਸਾਰੇ, ਛੱਬੀ ਫੁੱਟੀ ਟਰਾਲੀ, ਸਾਰਾ ਕੁਝ ਇਹਦੇ ਮਗਰ ਪਾਈਦਾ।
ਤੈਨੂੰ ਅਠਾਰਾਂ ਚ ਟਰਬੋ ਲੱਗ ਗਈ ਇੱਥੇ, ਤੈਨੂੰ ਇਹਦੇ ਚ ਕੋਈ ਦਿੱਕਤ, ਪਰੇਸ਼ਾਨੀ, ਓਵਰ ਹੀਟ ਕੁਛ ਵੀ?
ਹਾਂਜੀ ਹਾਂਜੀ ਭਾਜੀ। ਭਾਜੀ ਕੁੱਖ ਨਹੀਂ, ਕੋਈ ਵੀ ਇਹ ਦਿੱਕਤ ਨਹੀਂ ਆਈ ਜਦੋਂ ਤੋਂ ਲਾਇਆ ਇੱਦਾਂ ਦਾ ਕੰਪਨੀ ਫਿਟੜੀ ਆ, ਇਹ ਕੰਮ ਹੀ ਆ ਇਹਦਾ, ਉਵੇਂ ਹੀ ਚੱਲਦਾ ਭਾਜੀ।
ਉਵੇਂ ਹੀ ਚੱਲਦਾ। ਪਾਣੀ ਪੂਣੀ ਤਾਂ ਨਹੀਂ ਘਟਾਉਂਦਾ?
ਨਹੀਂ ਭਾਜੀ, ਦੇਖਿਆ ਹੀ ਨਹੀਂ ਕਦੇ, ਲੋੜ ਹੀ ਨਹੀਂ ਪੈਂਦੀ।
ਪਾਣੀ ਨਹੀਂ ਕਹਿੰਦੇ ਦੇਖੇ ਦੁੱਖ।
ਦੇਖਿਆ ਹੀ ਨਹੀਂ, ਲੋੜ ਹੀ ਨਹੀਂ ਪਈ ਕਦੇ, ਘਟਿਆ ਹੀ ਨਹੀਂ। ਇਹ ਆ ਸੀਜ਼ਨ ਤੋਂ ਪਹਿਲਾਂ ਦੇਖ ਲਈਦਾ, ਬਾਅਦ ਸੀਜ਼ਨ ਐਂਡ ਤੇ ਮੁੱਕ ਦੇਖੀਦਾ।
ਹਾਂ, ਕਿਉਂਕਿ ਜਿਹੜੇ ਆਪਣੇ ਨਵੇਂ ਟਰੈਕਟਰ, ਨਵੀਂ ਚੀਜ਼ ਲੈਣ ਦਾ ਤਾਂ ਹੀ ਸਵਾਦ ਆਉਂਦਾ ਨਾ।
ਹਾਂਜੀ ਹਾਂਜੀ।
ਵੀ ਪੁਰਾਣੀ ਚੀਜ਼ ਦੇ ਤਾਂ ਨਾ ਜੱਸ ਬਾਈ ਬੰਦਾ ਥੋੜੀ ਟਰਾਈ ਜੀ ਕਰਦਾ, ਨਵੀਂ ਦੇ ਤਾਂ ਹੁੰਦਾ ਵੀ ਸਾਰਾ ਕੁਝ ਤਾਂ ਨਵਾਂ ਹੁੰਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਮਾੜੀ ਕਿਸਮਤ ਨੂੰ ਨਾ ਕੋਈ ਗੱਲ ਬਣ ਜੇ, ਨਹੀਂ ਤੇ ਛੇਤੀ ਕੀਤੇ ਨਹੀਂ। ਤੇਰੇ ਹਿਸਾਬ ਨਾਲ ਫਰਕ ਪਿਆ?
ਭਾਜੀ ਮੈਂ ਕਿਹਾ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ ਇਹਦਾ।
ਪਿਆ।
ਪਹਿਲਾਂ ਚ ਪਹਿਲਾਂ ਵੀ ਉੱਦਾਂ ਚੱਲਦਾ ਸੀ, ਪਰ ਜਿੱਦਾਂ ਬਾਅਦ ਚ ਚਲਾਇਆ, ਮੈਂ ਕਿਹਾ ਜੀ ਅੱਗ ਹੀ ਪਾਤੀ ਭਾਜੀ ਨੇ ਵਿੱਚ।
ਹੂੰ, Very good. ਜੱਸ ਬਾਈ, ਮੈਂ ਤੈਨੂੰ ਇੱਕ ਸਵਾਲ ਪੁੱਛਣਾ ਸੀਗਾ।
ਹਾਂਜੀ।
ਆਜੋ ਤੁਸੀਂ ਵੀ ਕੋਈ ਨਹੀਂ ਲੱਗ ਗਈ। ਇਹ ਵੀਰ ਨੇ ਅਠਾਰਾਂ ਚ ਤੇਰੇ ਤੋਂ ਇਹ ਲਵਾ ਲਿਆ, ਇਹ ਸਾਰਾ ਕੰਮ ਕਰਦਾ A to Z, ਜਿਵੇਂ ਵੀਰ ਨੇ ਦੱਸਿਆ, ਸਾਰੇ ਲੇਜ਼ਰ ਕਰਾ, ਮੱਕੀ, ਸਾਰੇ ਕੰਮ ਕਰਦੇ
ਹਾਂਜੀ ਹਾਂਜੀ।
ਸਾਰਾ ਕੁਛ ਸਾਰੇ
ਸਾਰੇ ਸਾਰੇ ਹਾਂਜੀ।
ਹੋ ਤੁਸੀਂ ਨਾ। ਤੁਸੀਂ ਲਾ ਕੇ ਇਹਨੂੰ ਭੇਜਤਾ, ਇਹਨੂੰ ਟੈਸਟਿੰਗ ਪ੍ਰੋਪਰ ਦਿੱਤੀ ਸੀ?
ਹਾਂਜੀ। ਨਹੀਂ, ਪਹਿਲਾਂ ਇਹਨੂੰ ਚਲਾ ਕੇ, ਇਹਦੀਆਂ ਰੀਲਾਂ ਵੀ ਹੋਣੀਆਂ ਥੱਲੇ ਪੇਜ 'ਤੇ, ਪ੍ਰੋਪਰ ਚਲਾ ਕੇ ਦੋ ਘੰਟੇ ਫੇਰ ਇਹਨਾਂ ਨੂੰ ਡਿਲੀਵਰ ਕੀਤਾ ਸੀ।
ਹੂੰ, ਅੱਛਾ ਜੀ। ਕੋਈ ਵੀ ਕਸਟਮਰ ਮੰਨ ਲਓ ਮੈਂ ਆਉਣਾ, ਆਪਾਂ ਅੱਗੇ ਵੀ ਜ਼ਿਕਰ ਕਰਦੇ ਹਾਂ, ਕਸਟਮਰ ਦੀ ਪੂਰੀ ਸੰਤੁਸ਼ਟੀ ਕਰਾ ਕੇ ਫੇਰ ਤੋਰਦੇ ਹੋ?
ਹਾਂਜੀ, ਹੁਣ ਕਈ ਵਾਰੀ ਜ਼ਿਆਦਾ ਕਾਹਲੇ ਪੈ ਜਾਂਦੇ ਆ,
ਹੂੰ
ਉਦੋਂ ਕਈ ਵਾਰੀ ਫਿਰ ਚੈੱਕ ਘੱਟ ਕਰ ਹੁੰਦਾ ਉਹਨੂੰ, ਕਈ ਵਾਰੀ ਮਾੜੀ ਮੋਟੀ ਪਰੇਸ਼ਾਨੀ ਕਿਸੇ ਵੇਲੇ ਆ ਊ ਜਾਂਦੀ ਹੈ।
ਓਕੇ, ਨਹੀਂ ਤੇ ਆਦਾ ਪ੍ਰੋਪਰ
ਨਹੀਂ ਤਾਂ ਪ੍ਰੋਪਰ ਚੈੱਕ ਕਰਕੇ ਹੀ ਭੇਜੀਦਾ ਆ। ਹੁਣ ਤਾਂ ਜ਼ਿਆਦਾ ਹੀ ਕਰਤਾ ਵੀ ਦੇਣਾ ਹੀ ਨਹੀਂ ਹੁੰਦਾ ਚਿਰ ਜਿੰਨੇ।
ਨਹੀਂ, ਅਗਲੇ ਨੂੰ ਕਹਿ ਦੋ ਵੀ ਤੂੰ ਦੋ ਦਿਨ ਦਾ ਸਮਾਂ ਜਾਂ ਤਾਂ ਵੱਧ ਲੈ ਲਾ।
ਹਾਂਜੀ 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 ਉਹ ਜਿੱਦਾਂ ਹੁਣ ਆਪਾਂ ਉਹ ਛੱਤੀ ਦੀ ਉੱਦਣ ਮੁੰਡਿਆਂ ਚੈੱਕ ਕੀਤਾ ਸੀਗਾ ਹਨਾ, ਉਹਨਾਂ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਜਿੱਦਣ ਮੈਨੂੰ ਸੁੱਕੀ ਜਗ੍ਹਾ ਮਿਲੀ ਟਰਾਇਲ ਕਰਕੇ ਹੀ ਮੈਂ ਤੁਹਾਨੂੰ ਫੋਨ ਕਰਨਾ, ਹਾਂ ਉਹਨਾਂ ਚਿਰ ਨਾ ਆਇਓ।
ਹੂੰ ਹੂੰ ਮੈਂ ਉਹਨਾਂ ਚਿਰ ਨਾ ਆਇਓ।
ਫਿਰ ਉੱਦਣ ਆਪਾਂ ਚੈੱਕ ਕੀਤਾ, ਫਿਰ ਉੱਦਣ ਸੱਦੇ।
ਨਹੀਂ, ਉਹ ਵੀਰ ਨਾਲ ਹੀ ਸੀ। ਅੱਜ ਵਾਲੀ ਵੀਡੀਓ ਉਹਨਾਂ ਦੇ ਉਹਨਾਂ ਦੀ ਹੈ, ਉਹਨਾਂ ਵਾਲੀ ਪਾਈ ਅੱਜ।
ਹਾਂਜੀ ਹਾਂਜੀ ਹਾਂਜੀ।
ਉਹ ਤਾਂ ਬਹੁਤ ਖੁਸ਼ ਸੀਗੇ।
ਸਹੀ ਹੈ। ਹਾਂਜੀ ਹਾਂਜੀ
ਮੇਰੇ ਕਹਿਣ ਦਾ ਮਤਲਬ ਦੱਸਾਂ ਕੀ ਚੱਕਰ ਹੈ ਵੀਰੇ, ਮੋਡੀਫਿਕੇਸ਼ਨ ਚੱਲ ਪਈ ਬਹੁਤ ਅੱਜ ਕੱਲ।
ਹਾਂਜੀ ਹਾਂਜੀ
ਜਿੰਨੇ ਵੀ ਵੀਰ ਭਰਾ ਮਕੈਨਿਕ ਵੀਰ ਨੇ ਜਾਂ ਦੂਜੇ ਵੀ ਨੇ, ਘਰਾਂ 'ਚ ਵੀ ਨੇ ਜਿਹੜੇ ਮੇਰੇ ਵਰਗੇ ਵੀਰ ਹਨਾ, ਉਹ ਵੀ ਮੋਡੀਫ ਸਾਰੇ ਕਰਦੇ ਪਏ, ਕਿਉਂਕਿ ਹੁਣ ਇੰਜਨ ਬੰਨਣਾ ਜਾਂ ਕੁਛ ਵੀ ਬੰਨਣਾ ਹਨਾ, ਉਹ ਤਾਂ ਗੱਲਾਂ ਗਈਆਂ, ਸਾਰਿਆਂ ਕੋਲ ਨਵੇਂ ਟਰੈਕਟਰ ਆ, ਮੋਡੀਫਿਕੇਸ਼ਨ ਦਾ ਦੌਰ ਬਹੁਤ ਜ਼ਿਆਦਾ ਹੈ।
ਹਾਂਜੀ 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 ਹਾਂਜੀ।
ਇਨ ਕੇਸ ਜੇ ਕੋਈ ਦਿੱਕਤ ਆ ਜੇ, ਉਹਨੂੰ ਕਿਵੇਂ ਹੈਂਡਲ ਕਰਦੇ ਹੋ?
ਉਹਨੂੰ ਜੇ ਤਾਂ ਉੱਥੇ ਹੀ ਹੈਂਡਲ ਹੋਣ ਵਾਲੀ ਆ, ਵੀਡੀਓ ਕਾਲ ਕਰ ਲਈਦੀ ਆ। ਜੇ ਮਾੜੀ ਮੋਟੀ ਆ ਤਾਂ ਉਹਨਾਂ ਨੂੰ ਕਹੀਦਾ ਵੀ ਇੱਥੋਂ ਇੱਦਾਂ ਚੇਂਜ ਚੂੰਜ ਕਰ ਲਓ ਹਨਾ ਮਾੜਾ ਮੋਟਾ, ਨਹੀਂ ਤਾਂ ਫਿਰ ਜਾ ਕੇ ਆਈਦਾ ਜੀ ਮਗਰ।
ਹੂੰ ਹੂੰ ਮਗਰ ਜਾਂਦੇ ਹੋ?
ਹਾਂਜੀ ਹਾਂਜੀ।
ਆਉਂਦਾ ਭਾਜੀ ਭਾਜੀ ਮਗਰ ਤੋਂ ਪੂਰਾ ਆਪਣਾ ਹੋ ਗਿਆ। ਇੱਕ ਵਾਰੀ ਜਦੋਂ ਲਵਾਈ ਸੀ ਟਰਬੋ, ਉਦੋਂ ਪੰਪ ਦਾ ਹੋਇਆ ਨਾ
ਹੂੰ
ਉਹ ਰੈਕ ਜਿਹੀ ਫਸ ਗਈ ਸੀਗੀ
ਭਾਜੀ,
ਹੂੰ
ਫਿਰ।
ਉਹ ਭਾਜੀ ਮਗਰ ਆਇਆ ਐਨ ਸੈੱਟ ਕਰਕੇ ਕਹਿੰਦਾ, ਫੇਰ ਉਸ ਤੋਂ ਬਾਅਦ ਨਹੀਂ ਕਦੇ ਆਪਾਂ ਛੇੜਿਆ।
ਉਦੋਂ ਬਾਅਦ ਐ ਓਕੇ,
ਹਾਂ
ਓਕੇ ਹੋ ਗਿਆ ਐਨ ਪੂਰਾ।
ਸਵਾਦ ਵੀ ਐਂ ਹੀ ਆਉਂਦਾ ਨਾ।
ਹਾਂਜੀ ਭਾਜੀ, ਚੱਕਰ ਇਹ ਆਪਾਂ ਇਹ ਜ਼ਿਆਦਾ ਚਲਾਈਦਾ, ਹੋਲੈਂਡ ਚਲਾਉਣ ਦਾ ਦਿਲ ਹੀ ਨਹੀਂ ਕਰਦਾ ਜਦੋਂ ਇਹ ਚਲਾ ਇਹ ਚਲਾਈਦਾ, ਜ਼ਿਆਦਾ ਇਹ ਚਲਾਉਂਦੇ ਹਾਂ।
ਤੇ ਹਾਲੈਂਡ ਨੂੰ ਨਹੀਂ ਗੁਰੂ ਜੀ ਦੇ ਹੱਥ ਲਵਾਏ?
ਲਵਾਏ ਆ ਭਾਈ ਦੇ ਹੱਥ ਲੱਗੇ।
ਨਹੀਂ, ਹੋਲੈਂਡ ਨੂੰ ਵੀ ਲੱਗੇ, ਹੁਣ ਅਠਾਰਾਂ ਦੇ ਟਾਇਰ ਪਾਏ ਜੀ।
ਤੂੰ ਤੂੰ ਗੱਡੀ ਦੀ ਉਹਦੀ ਗੱਲ ਕਰਦਾ, ਮੈਂ ਤਾਂ ਗੱਡੀ ਨੂੰ ਵੀ ਹੱਥ ਲਵਾਏ ਗੁਰੂ ਜੀ ਦੇ।
ਅਠਾਰਾਂ ਦੇ ਪਾਏ ਛਪੰਜਾ ਵੀ।
ਉਹ ਸਾਡੇ ਤੋਂ ਵੀਡੀਓ ਨਹੀਂ ਸ਼ੂਟ ਹੁੰਦੀ ਪਈ। ਗੱਡੀ ਦੇ ਵੀ ਅਸੀਂ ਤਾਂ ਚਾਰ ਮੋੜ ਲਾਏ ਆ। ਇੱਧਰ ਧਿਆਨ ਦੇ। ਹਾਂ ਜਨਵਣ, ਤੂੰ ਕੰਮ ਖਰਾਬ ਨਾ ਕਰਦੀ। ਆਪਾਂ ਇਹਨਾਂ ਦੀ ਲਈਏ ਟਰਾਈ ਉਸਤਾਦ।
ਹਾਂਜੀ ਹਾਂਜੀ।
ਰੱਖ ਮੇਰਾ ਵੀਰ ਸ਼ੋ ਥੱਲੇ। ਉਹ ਵਾਲਾ ਟਰੈਕਟਰ ਵੀਰੇ ਬਾਹਰ ਕੱਢ ਲੋ।
ਉਹ ਇੱਧਰ ਵਾੜ ਦੇ,
ਹਾਂ, ਲਿਫਟ ਚੱਕ ਲਾ ਉਹਦੀ। ਤੂੰ ਅੱਗੇ ਲਿਫਟ ਨਹੀਂ ਚੱਕੀ, ਉਹ ਤਕੜੇ ਕਰਕੇ ਸਾਰੇ ਇੱਧਰ ਵਾੜ ਲੈਨੇ,
ਇੱਧਰ ਹੀ ਵਾੜ ਲੈਂਦੇ ਆ, ਇਹੀ ਇੱਧਰ ਵਾੜ ਲੈਂਦੇ।
ਇਹੀ ਵਾੜ ਲਓ, ਰਹਿਣ ਦੇ।
ਫੇਰ ਰਹਿਣ ਦੇ, ਇੱਧਰ ਹੀ ਲੈ। ਹਾਂ, ਆ ਜਾ ਇੱਧਰ ਹੀ।
ਤਵੀਆਂ ਖਿਲਾ ਦੇ।
ਇਹ ਨਾ ਆਪਾਂ ਲੱਗੇ ਹੁਣ ਟਰੈਕਟਰ ਚਲਾਉਣ। ਇਹ ਤਵੀਆਂ ਉਸਤਾਦ ਜੀ ਕਿੰਨੀਆਂ ਨੇ?
ਇਹ ਬਾਈ ਤਵੀਆਂ ਭਾਜੀ, ਸੰਗਰੀਆਂ ਵਾਲਿਆਂ ਦੀਆਂ।
ਬਾਈ ਤਵੀਆਂ ਸੰਗਰੀਆਂ ਵਾਲਿਆਂ ਦੇ।
ਇਹ ਫਰੇਮ ਤੋਂ ਬਿਨਾਂ ਹੁੰਦੀਆਂ ਤਾਂ ਛੋਟੀਆਂ ਲੱਗਦੀਆਂ।
ਓਕੇ, ਗਣਾ ਵੀ ਦੇ ਸ਼ੇਰਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਗਿਆਰਾਂ ਤੋਂ ਨਾ ਬਾਈ।
ਹਾਂਜੀ
ਬਹੁਤ ਸੋਹਣੀਆਂ ਲੱਗਦੀਆਂ ਯਾਰ ਆ ਬਣੀਆਂ ਹਨਾ,
ਹਾਂਜੀ ਹਾਂਜੀ। ਖਲਾਰਾ ਜਿਹਾ ਘੱਟ ਆ,
ਖਲਾਰਾ ਜਿਹਾ ਘੱਟ ਆ ਹਨਾ। ਇਹ ਸੰਗਲ ਚ ਪਾਉਣੀਆਂ।
ਸੰਗਲ ਜੀ ਪਾ ਲਏ।
ਧੱਕਾ ਨਹੀਂ
ਚੱਲਦਾ ਹੀ ਸਾਰਾ ਕੁਛ। ਉਹ ਏਦਾਂ ਕਰ, ਉਹ ਚ ਪਾ ਲਾ, ਜੇ ਉਹ ਗੁੱਲਾ ਨਹੀਂ ਪੈਂਦਾ ਤਾਂ ਉਹਦੇ ਵਾਲਾ ਗੁੱਲਾ ਲਿਆ, ਨਹੀਂ ਤਾਂ
ਤੁਹਾਡਾ ਚੱਲਦਾ ਧੱ- ਅਰੇ ਜਾਂ ਉਹਦੇ ਨਾਲ ਗੁੱਲਾ ਲੈ ਆ।
ਜਾਂ ਉਹ ਹੀ ਕਰ ਲਾ ਵੇ, ਖਿੱਚ ਚ ਪਾ ਲਾ।
ਹਾਂ, ਤੇ ਜਾਂ ਸਿੱਧੀਆਂ ਪਾਲਾ ਉਹਦੇ ਚ। ਮੁੰਡੇ ਤੱਤੇ ਨੇ ਤੱਤੇ, ਮੁੰਡਿਆਂ ਨੇ ਟਰੈਕ ਬਣਾਦਾ ਟਰੈਕ। ਵਿਖਾਉਣੇ ਤੁਹਾਨੂੰ ਆ ਵੀਡੀਓ ਦੇ ਵਿੱਚ ਪੰਗੇ ਲੈ ਲੈ ਕੇ, ਪੰਗੇ ਨਹੀਂ ਕਹਿ ਸਕਦੇ, ਲੋਰ ਸਾਰਿਆਂ ਨੇ ਟੈਸਟਿੰਗ ਕਰਨੀ ਹੁੰਦੀ। ਉਹ ਵੀਡੀਓ ਮੈਂ ਅੱਡ ਪਾਉਂਗਾ, ਵੇਖਿਆ ਇਹ ਟੈਸਟਿੰਗ ਹੈ ਕਿਵੇਂ ਦੀ ਆ। ਬੜੀ ਗੰਦੀ ਤੇ ਅਥਰੀ ਟੈਸਟਿੰਗ ਹੈ ਇਹਨਾਂ ਦੀ। ਜਿਵੇਂ ਹੁਣ ਉਹਦੀ ਟੈਸਟਿੰਗ ਕੀਤੀ ਹੈ ਵੀਰੇ, ਆਪਾਂ ਨੂੰ ਚਲਾ ਕੇ ਹਟੇ ਹਾਂ, ਤੁਹਾਨੂੰ ਮਾਣ ਹੁੰਦਾ ਹੈ ਵੀ ਚੱਲੂ ਸਾਡੀ ਚੀਜ਼ ਕਿ ਡਰ ਜਿਹਾ ਲੱਗਦਾ?
ਹਾਂਜੀ ਹਾਂ, ਵਧੀਆ ਲੱਗ ਨਾ ਨਾ ਡਰ ਲੱਗਿਆ ਇਹਨਾਂ ਦੇ ਸਾਹਮਣੇ ਹੀ ਆ। ਮੈਂ ਤਾਂ ਆਪ ਉਹਨਾਂ ਨੂੰ ਕਹਿੰਦਾ ਇੱਥੇ ਚਲਾਓ ਗੇਅਰ, ਤੀਏ ਚ ਚਲਾਓ।
ਥੱਲੇ ਇੱਟਾਂ ਕੱਢਤੀਆਂ ਜਗਰੂਪ, ਵਿਖਾਈ ਉਰੇ ਆਈ। ਆਹ ਉਹਦੇ ਜਿਹੜਾ ਟਰੈਕ ਕਿੰਨਾ ਡੂੰਘਾ ਹੋਏਗਾ ਵਿਖਾਈ। ਥੱਲੇ ਪਤਾ ਨਹੀਂ ਕਿਹੜੇ ਸਮੇਂ ਦੀਆਂ ਇੱਟਾਂ ਉੱਟਾਂ ਨੱਪੀਆਂ ਹੋਣੀਆਂ, ਉਹ ਕੱਢ ਦਿੱਤੀਆਂ ਥੱਲੇ। ਪੰਗੇ ਲੈਣੋਂ ਹਟਦੇ ਨੀ ਮੁੰਡੇ। ਆਈ ਤਵੀਆਂ ਦੀ ਵੀ ਟੈਸਟਿੰਗ ਹੋ ਗਈ ਤੇ ਟਰੈਕਟਰ ਦੀ ਤਾਂ ਹੋਣੀ ਹੋਣੀ।
ਹਾਂ
ਇਹ ਵਿਚਾਰੀਆਂ ਧੰਨ ਦੀਆਂ ਜਿਹੜੀਆਂ ਇਹ ਚੱਲ ਗਈਆਂ ਨੇ। ਚੱਕ ਵੀ ਹੋ ਗਿਆ ਫਿੱਟ, ਆ ਜਾਓ ਪਾਸੇ ਹੋ ਜਾਈਏ ਹੁਣ। ਵੇਖੀਏ ਇਹਨੂੰ ਚਲਾ ਕੇ। ਆਹ ਝੋਟਾ ਕਰਤਾ ਸਾਈਡ ਤੇ ਅਸੀਂ। ਇਹ ਝੋਟਾ ਕਿਸੇ ਕਿਸੇ ਤੋਂ ਹੀ ਕਾਬੂ ਆਉਂਦਾ।
ਸਾਂਭਣਾ ਔਖਾ।
ਅਥਰੇ ਅਥਰੇ ਝੋਟੇ ਨੂੰ ਨੱਥ ਪਾਉਣੀ ਔਖੀ ਇਹਨੂੰ। ਉਹ ਦੂਜੇ ਅਰਜਨ ਦੀ ਆਵਾਜ਼ ਬਹੁਤ ਘੈਂਟ ਬਣੀ ਹੈ ਨਾ,
ਹਾਂਜੀ, ਉਹ ਸਲਾਂਸਰ ਦੇ ਕਰਕੇ
ਜਮੇ ਹਾਲੈਂਡ ਆ ਉਹਦਾ। ਉਹਨੇ ਕਿਹਾ ਪਹਿਲਾਂ ਟਰੈਕ ਜਿਹਾ ਸਿੱਧਾ ਜਿਹਾ ਕਰ ਲੈ, ਬਾਹਲੇ ਟੋਏ ਪਾਤੇ ਆਪਾਂ ਹਨਾ।
ਲੱਗਾ ਹੋਇਆ ਮੈਂ।
ਹਟਦੇ ਨੀ ਮੁੰਡੇ ਧੱਕਾ ਕਰਨੋਂ। ਇਹ ਕਿਹੜੇ ਗੇਅਰ ਚ ਆ ਵੀਰ?
ਇਹ ਉਹਨੂੰ ਹੀ ਪੁੱਛਣਾ ਪੈਣਾ ਜੀ ਕਿਹੜਾ ਗੇਅਰ ਲਾਇਆ।
ਸਾਰੇ ਟੈਸਟ ਕਰਨੇ ਉਹਨੂੰ ਹੀ।
ਸਾਰੇ ਕਰਦਾ ਹੋਇਆ ਸਾਰੇ। ਉਹ ਤੋਂ ਉਤਰਿਆ ਨਾ।
ਹਾਂਜੀ।
ਉਹਨੂੰ ਚੇਤਾ ਕਰਾਉਣਾ ਪੈਣਾ ਵੀ ਤੂੰ ਇਹਦੇ ਕਿਹੜੇ ਗੇਅਰ ਲਾਉਣੇ ਹੁਣ,
ਹਾਂ,
ਇਹਨੇ ਫਿਰ ਖਾਲੀ ਪਾ ਦੇਣੀ ਆ।
ਉਹਨੂੰ ਕਹਿਣਾ ਸੀਗਾ ਮਾੜੇ ਉਹ ਪੱਧਰਾ ਕਰ ਲਾ,
ਹਾਂ, ਇੱਥੇ ਆਉਂਦਾ ਨਾ, ਉਹਨੂੰ ਕਹਿੰਦੇ ਆ। ਅਰਜਨ ਦਾ ਧੂੰਆਂ ਧੂੰਆਂ ਵੇਖ ਲੋ ਵੀ ਕਿਤੇ ਧੂੰਆਂ ਤਾਂ ਨਹੀਂ ਮਾਰਦਾ।
ਧੂੰਆਂ ਨਹੀਂ ਮਾਰੂਗਾ ਜੀ।
ਟਰੈਕਟਰ ਵੀਰੇ ਜੋ ਤੁਸੀਂ ਰੈਡੀ ਕਰਦੇ, ਇਹ ਚੀਜ਼ਾਂ ਚੈੱਕ ਕਰਦੇ ਹੋ ਵੀ ਧੂੰਆਂ ਵਗੈਰਾ ਸਾਰਾ ਕੁਝ,
ਕਈ ਬੰਦੇ ਧੂੰਏ ਦਾ ਬਹੁਤ ਸ਼ੌਕੀਨ ਆ,
ਫਿਰ ਉਹਨਾਂ ਧੂੰਆਂ ਕਰ ਦਿੰਦੇ ਹੋ
ਉਹ ਕਹਿ ਦਿੰਦੇ ਆ ਵੀ ਧੂੰਆਂ ਚਾਹੀਦਾ ਆ, ਫਿਰ ਉਸ ਹਿਸਾਬ ਨਾਲ ਸੈਟਿੰਗ ਕਰੀਦੀ ਆ। ਕਈ ਕਹਿੰਦੇ ਧੂੰਆਂ ਬਿਲਕੁਲ ਨਹੀਂ ਚਾਹੀਦਾ, ਫਿਰ ਉਸ ਹਿਸਾਬ ਨਾਲ।
ਫਿਰ ਉਸ ਹਿਸਾਬ ਨਾਲ ਅਗਲੇ ਦੀ ਚੁਆਇਸ ਦੇ ਅਕੋਰਡਿੰਗ ਆ।
ਹਾਂਜੀ ਹਾਂਜੀ,
ਕਈ ਵੀਰ ਇਦਾਂ ਦੇ ਵੀ ਆਉਂਦੇ ਹੋਣਗੇ ਵੀ ਸਾਨੂੰ ਗਰਮ ਹੋਣ ਦੇ, ਵੀ ਅਸੀਂ ਪੰਜ ਮਿੰਟ ਦਸ ਮਿੰਟ ਸ਼ੋਅ ਮੈਚ ਹੀ ਚਲਾਉਣਾ, ਉਵੇਂ ਦਾ ਕਰ ਦੋ।
ਆਉਂਦੇ ਆਉਂਦੇ ਭਾਜੀ।
ਆਉਂਦੇ ਆ, ਫਿਰ ਉਸ ਅਕੋਰਡਿੰਗ ਕਰਦੇ।
ਹਾਂਜੀ ਹਾਂਜੀ, ਅਰਜਨ ਵਾਲੇ ਸ਼ੌਕੀਨ ਵੀ ਆ ਮੁੰਡੇ, ਸਵਰਾਜ ਵਾਲੇ ਸ਼ੌਕੀਨ ਵੀ ਆ।
ਹਾਂ ਹਾਂ,
ਉਹ ਕਹਿੰਦੇ ਵੀ ਬਸ ਐਨ ਫੁੱਲ ਹੀ ਚਾਹੀਦਾ, ਵੀ ਦੋ ਮਿੰਟ ਖੜਾ ਲਾਂਗੇ ਅਸੀਂ ਜੇ ਗਰਮ ਗੁਰਮ ਹੋਊਗਾ, ਪਰ ਚਾਹੀਦਾ ਤਿੱਖਾ ਪੂਰਾ ਹੀ ਆ।
ਵੀ ਪੂਰਾ ਐਨ ਅੱਗ ਦੀ ਲਾਟ ਹੀ ਚਾਹੀਦਾ।
ਹਾਂਜੀ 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 ਹਾਂਜੀ। ਆਹ ਜਿਹਨਾਂ ਦਾ ਟਰੈਕਟਰ ਇਹ ਵੀ ਜਿੱਦਾਂ ਹੁਣ ਨਵਾਂ ਲਿਆ, ਇਹ ਵੀ ਖੇਤੀ ਵਧੀਆ ਕਰਦੇ ਆ, ਇਹ ਵੀ ਲੌਂਗ ਚੱਲਦਾ ਹੈ, ਇੱਦਾਂ ਦਸ ਦਸ ਘੰਟੇ ਲਗਾਤਾਰ ਚੱਲਦਾ ਟਰੈਕਟਰ।
ਇਹਨੂੰ ਤਾਂ ਖੇਤੀ ਵਾਸਤੇ ਰੈਡੀ ਕੀਤਾ ਨਾ।
ਹਾਂ, ਇਹ ਬਿਲਕੁਲ ਨੋਰਮਲ ਖੇਤੀ ਵਾਲਾ ਹੈ।
ਹੂੰ ਵੀਰੇ, ਇਹਨੇ ਹੁਣ ਡੀਜ਼ਲ ਦਾ ਖਰਚਾ ਘਟਾਇਆ ਹੋਊਗਾ?
ਹਾਂਜੀ, ਉਹ ਕਹਿੰਦੇ ਸੀਗੇ ਪਹਿਲਾਂ ਨਾਲੋਂ ਫਰਕ ਪਾਇਆ ਡੀਜ਼ਲ ਦਾ ਇਹਨੇ। ਉੱਦਾਂ ਵੀ ਇਹ ਤੇਲ ਘੱਟ ਹੀ ਖਾਂਦੇ ਆ।
ਹਾਂ, ਅਰਜਨ ਤਾਂ ਘੱਟ ਹੀ ਖਾਂਦੇ ਆ।
ਹਾਂਜੀ ਹਾਂਜੀ।
ਇਹ ਕਿਹੜੇ ਗੇਅਰ ਚ ਆ ਵੀਰੇ ਹੁਣ?
ਇਹ ਪੀ ਏ ਐਮ ਚ ਤੇ ਦੂਜੇ ਆਈ ਜੀ ਚਲਾਊਗਾ ਜੀ।
ਓਕੇ। ਤਵੀਆਂ ਮਗਰ ਹੈਗੀਆਂ ਬਾਈ, ਬਾਈ ਤਵੀਆਂ ਨੂੰ ਕੁਛ ਨਹੀਂ ਡੋਲਦਾ। ਇੰਨੀਆਂ ਕਿ ਤਵੀਆਂ ਦੇ ਉਹਦੇ ਕਢਾਉਣੇ ਆ ਹਨਾ।
ਹਾਂਜੀ ਹਾਂਜੀ।
ਸੁੱਤਾ ਪਿਆ ਤੁਰਿਆ ਆਉਂਦਾ, ਨਾਰਮਲ ਰੇਸ ਆ, ਕੋਈ ਕੁਛ ਨਹੀਂ ਗਾ। ਕੱਢ ਦੋ ਵੀਰ ਇਹਨੂੰ, ਕੀ ਪਰਵਾਹ ਯਾਰ, ਉਹਨੂੰ ਪਾਈਏ।
ਦੂਜਾ ਵਾਲੇ
ਹਾਂ, ਉਹ ਸੁੱਤਾ ਪਿਆ ਤੁਰਿਆ ਆਉਂਦਾ, ਇਹਨੂੰ ਆਪਾਂ ਜ਼ੋਰ ਹੋਰ ਇਹਦਾ ਕੀ ਵੇਖਣਾ। ਓਕੇ, ਆ ਜਾਓ। ਹਾਂ, ਕਰਤੀ ਸ਼ੁਰੂ। ਲਓ ਜੀ, ਇਹਦੇ ਮਗਰ ਪੈ ਗਈਆਂ ਤਵੀਆਂ, ਤੇ ਤਵੀਆਂ ਇਹਦੇ ਮਗਰ ਵੀ ਉਵੇਂ ਹੀ ਆ।
ਸੰਗਲ ਪਾ ਗਈ, ਭਾਵੇਂ ਟੂ ਵੀਲ ਤੇ ਭਾਵੇਂ ਫੋਰ ਵੀਲ ਹੈ, ਮਗਰ ਸੰਗਲ ਹੀ ਆ। ਵੀ ਕੋਈ ਲਿਫਟ ਲੂਫਟ ਦਾ ਚੱਕਰ ਨਹੀਂ, ਵੀ ਕਈ ਵੀਰ ਆਏ ਦਿਮਾਗ 'ਚ ਆ ਜਾਂਦੀ ਨਾ ਲਿਫਟ ਚੱਕ ਲਈ ਹੋਣੀ ਆ ਜਾਂ ਉੱਚੀਆਂ ਨੀਵੀਆਂ, ਉਹ ਝੰਜਟ ਹੀ ਖਤਮ ਕਰਤਾ ਆਪਾਂ। ਚੱਲ ਵੀ ਸ਼ੇਰਾ, ਕਿਹੜੇ ਗੇਅਰ 'ਚ? ਦੂਜਾ ਹਾਈ ਦੱਬ ਦੇ ਕਿੱਲੀ ਬਾਈ ਤਵੀਆਂ ਤੇ ਦੂਜਾ ਹਾਈ। ਖੇਤ ਦੀ ਤਾਂ ਬਣਾ ਦੀ ਮਲਾਈ, ਹਾਸੇ ਭਾਣੇ ਹੀ ਆਪਾਂ ਹਨਾ।
ਹਾਂ।
ਜਦੋਂ ਆਪਾਂ ਆਏ ਸੀ ਖੇਤ ਕਿਵੇਂ ਦਾ ਸੀ, ਟੈਸਟਿੰਗ ਕਰ ਕਰਕੇ ਕਰ ਕਰਕੇ ਆਪਾਂ ਕੀ ਬਣਾਤਾ ਇਹਦਾ। ਵੀਰੇ ਟੂ ਵੀਲ ਦੇ ਵਿੱਚ ਫੋਰ ਵੀਲ ਨਾਲ ਜ਼ਿਆਦਾ ਫੁਰਤੀ ਹੁੰਦੀ ਕਿ ਨਹੀਂ?
ਹਾਂਜੀ, ਉਹਦਾ ਹੁਣ ਤੋ ਉਹਨੇ ਤੋਰਾ ਜ਼ਿਆਦਾ ਦਿਖਾਉਣਾ ਸੀ, ਸਾਰੇ ਟਾਇਰਾਂ ਨੇ ਗ੍ਰਿਪ ਲੈਣੀ ਸੀ।
ਅੱਛਾ, ਵੀ ਉਹਨੇ ਜ਼ਿਆਦਾ ਤੁਰਨਾ ਸੀ, ਲੱਗਣਾ ਸੀ ਇਹਦੇ ਨਾਲ।
ਹਾਂਜੀ ਹਾਂਜੀ।
ਜੇ ਉਦਾਂ ਮਤਲਬ ਖਾਲੀ ਆਪਾਂ ਵੇਖੀਏ, ਚੈੱਕ ਕਰੀਏ, ਫਿਰ ਫੁਰਤੀ ਕਿਹਦੇ ਜ਼ਿਆਦੇ?
ਫੇਰ ਟੂ ਵੀਲ 'ਚ ਫੁਰਤੀ ਜ਼ਿਆਦਾ ਹੁੰਦੀ ਹੈ ਜੀ।
ਫਿਰ ਟੂ ਵੀਲ 'ਚ ਜ਼ਿਆਦੇ ਆ।
ਹਾਂਜੀ।
ਪਰ ਹੁਣ ਸਮੇਂ ਦੇ ਅਕੋਰਡਿੰਗ ਹੁਣ ਤਾਂ ਫੋਰ ਵੀਲ ਹੀ ਚਾਹੀਦੇ ਆ ਹਨਾ, ਕੋਈ ਵੀ ਇੰਪਲੀ ਹਾਂ ਫੋਰ ਵੀਲ ਵੀਰੇ ਟਰੈਕਟਰ ਟੂ ਵੀਲ ਨਾਲ ਡੀਜ਼ਲ ਦਾ ਫਰਕ ਪਾਉਂਦਾ ਕਿ ਨਹੀਂ, ਕਿ ਉਹਨਾਂ ਕੀ ਖਾਣਾ?
ਫੋਰ ਵੀਲ ਹੀ, ਹਾਂਜੀ ਹਾਂਜੀ। ਫੋਰ ਵੀਲ ਦੇ ਕਈ ਵੱਧਦੇ ਆ ਜੀ। ਮਾੜਾ ਮੋਟਾ ਥੋੜਾ ਵੱਧ ਰਹਿੰਦਾ ਡੀਜ਼ਲ ਫੋਰ ਵੀਲ ਦਾ।
ਫੋਰ ਵੀਲ ਦਾ ਵੱਧ ਰਹਿੰਦਾ।
ਕਈਆਂ ਜਗ੍ਹਾ 'ਚ ਘੱਟ ਵੀ ਖਾ ਜਾਂਦਾ, ਜਿੱਥੇ ਅੰਡਰਲੋਡ ਹੋ ਜਾਂਦਾ, ਜਿੱਥੇ ਵੀ ਫੋਰ ਵੀਲ ਦੀ ਲੋੜ ਆ।
ਅੱਛਾ ਓਕੇ, ਖੱਤੇ ਦੇ ਹਿਸਾਬ ਨਾਲ ਆ।
ਹਾਂਜੀ
ਲਓ ਜੀ ਵੀਰੋ, ਕਰੋ ਚੈੱਕ ਨੂੰ। ਸਾਡੇ ਹਿਸਾਬ ਨਾਲ ਤਾਂ ਕੋਈ ਦਿੱਕਤ ਨਹੀਂ ਹੈਗੀ ਇਹਨੂੰ, ਕਹਿਣ ਦਾ ਮਤਲਬ ਪਾਸ ਆ।
ਹਾਂਜੀ।
ਹੁਣ ਤੁਸੀਂ ਵੀ ਦੇਖ ਲੈਣੀ ਪਰਫਾਰਮੈਂਸ ਇਹਦੀ, ਕਿਉਂਕਿ ਕੋਈ ਧੂੰਆਂ ਨਹੀਂ, ਕੋਈ ਕੁਛ ਨਹੀਂ ਹੈ ਨਾ। ਦੂਜੇ ਹਾਈ 'ਚ ਤੁਰਿਆ ਆਉਂਦਾ ਟਰੈਕਟਰ।
ਇਹ ਵੀ ਫੁੱਲ ਜਿਹਦਾ ਖੇਤੀ ਲਈ ਤਿਆਰੀ ਕੀਤਾ, ਕਿਉਂਕਿ ਇਹ ਕਿਰਾਏ ਦਾ ਕੰਮ ਕਰਦੇ ਆ ਨਾ ਜੀ, ਸਾਰੀ ਸੈਟਿੰਗ ਉਸ ਹਿਸਾਬ ਨਾਲ ਹੀ ਆ ਜੀ।
ਹਾਂ, ਕਿਉਂਕਿ ਆਪਾਂ ਨੂੰ ਡੀਜ਼ਲ ਵੀ ਨਹੀਂ ਵੱਧ ਚਾਹੀਦਾ, ਸਾਰੀ ਸੈਟਿੰਗ ਉਸ ਹਿਸਾਬ ਨਾਲ ਐ ਜਮਾਂ ਟਿੱਚ ਆ। ਡਰਦਾ ਨਹੀਂ ਪੰਗੇ ਲੈਣੋਂ।
ਹਾਂ।
ਉੱਤੇ ਬੈਠਾ ਸਵਾਦ ਆਉਂਦਾ ਨਾ, ਚੀਜ਼ ਜ਼ੋਰ ਲਾਉਂਦੀ ਆ, ਫਿਰ ਦਿਲ ਕਰਦਾ ਵੀ ਹੋਰ ਹੋਰ।
ਹਾਂਜੀ ਹਾਂਜੀ। ਹੋਰ ਦੂਜੇ ਵਾਂਗੂ ਲਾ ਕੇ ਦੇਖਦਾ ਹੁਣ ਇਹ।
ਹਾਂ, ਇਹਨੂੰ ਐ ਕਰਾਂ ਉਹ ਕਰਾਂ। ਇਹਦੇ ਪੰਜ ਗੇਅਰ ਆ ਨਾ ਵੀਰੇ?
ਹਾਂਜੀ, ਪੰਜਾਂ ਵਾਲਾ ਹੀ ਹੈ ਜੀ।
ਮੈਂ ਤੁਹਾਨੂੰ ਅੱਗੇ ਵੀ ਇੱਕ ਦਿਨ ਸ਼ਾਇਦ ਪੁੱਛਿਆ ਸੀ ਵੀਰੇ, ਜਿਵੇਂ ਇਹਦੇ ਪੰਜ ਗੇਅਰ ਆਉਂਦੇ ਆ। ਜਿਹੜੇ ਵੀਰ ਭਰਾ ਅੱਜ ਦੌੜਦੇ ਕਰਦੇ ਆ ਟਰੈਕਟਰ,
ਹਾਂਜੀ।
ਇਹਦੇ ਅੰਦਰ ਜ਼ਿਆਦਾ ਵੇਲ ਹੋਊਗੀ ਕਿ ਨਹੀਂ?
ਇਹਦੇ ਅੰਦਰ ਫੇਰ ਵੀ ਉਹ ਗਰਾਰੀਆਂ ਤਾਂ ਬਣਾਉਣੀਆਂ ਹੀ ਪੈਂਦੀਆਂ ਜੀ।
ਇਹਦੀਆਂ ਬੜੀਆਂ ਬਣਾਈਆਂ ਨਹੀਂ ਆਉਂਦੀਆਂ।
ਨਹੀਂ ਨਹੀਂ, ਕਿਸੇ ਦੀਆਂ ਵੀ ਨਹੀਂ ਆਉਂਦੀਆਂ ਬਣੀਆਂ ਬਣਾਈਆਂ।
ਨਹੀਂ, ਜਿਵੇਂ ਹਾਲੈਂਡ ਦੇ ਤਾਂ ਆਪਾਂ ਕਈ ਵਾਰੀ ਸੁਪਰ ਵਾਲੀ ਪਾ ਲੈਂਦੇ ਹਾਂ, ਪਰ ਤੁਸੀਂ ਉਹ ਵੀ ਨਹੀਂ ਪਾਉਂਦੇ,
ਨਹੀਂ ਨਹੀਂ, ਉਹ ਤਾਂ ਫਿਰ ਇੱਕ ਦੰਦੇ ਦਾ ਹੀ ਫਰਕ ਹੁੰਦਾ।
ਕੋਈ ਏਡਾ ਸਵਾਦ ਜਿਹਾ ਨਹੀਂ ਆਉਂਦਾ।
ਹਾਂਜੀ ਹਾਂਜੀ ਹਾਂਜੀ।
ਮੇਰੇ ਕਹਿਣ ਦਾ ਮਤਲਬ ਇਹ ਆ, ਜਿਵੇਂ ਇਹਦੇ ਪੰਜ ਗੇਅਰ ਹੋ ਗਏ, ਜ਼ਿਆਦਾ ਦੌੜੂਗਾ ਕਿ ਨਹੀਂ?
ਨਹੀਂ, ਉਹ ਫਿਰ ਪਾਉਣੀਆਂ ਹੀ ਪੈਣੀਆਂ ਜੀ।
ਨਹੀਂ, ਗਰਾਰੀਆਂ ਤਾਂ ਪਾਉਣੀਆਂ ਹੀ ਪੈਣੀਆਂ, ਵੀ ਜ਼ਿਆਦਾ ਦੌੜੂਗਾ ਕਿ ਨਹੀਂ?
ਹਾਂਜੀ ਹਾਂਜੀ। ਥੋੜ੍ਹਾ ਬਹੁਤਾ ਹੀ ਫਰਕ ਪੈਂਦਾ ਪਲੈਨਟਰੀ ਡਰਾਈਵ ਨੂੰ, ਉੱਦਾਂ ਵੀ ਫੇਰ ਭਜਾਉਣ ਦਾ ਥੋੜ੍ਹੀ ਆਵਾਜ਼ ਬਹੁਤ ਦਿੰਦੀ ਪਲੈਨਟਰੀ ਫਿਰ।
ਅੱਛਾ, ਇਹ ਆਵਾਜ਼ ਦਿੰਦੀ ਆ,
ਹਾਂ, ਜਦੋਂ ਭਜਾਉਂਦੇ ਆ।
ਟੈਨਸ਼ਨ ਵਾਲਾ ਧੁੱਪ ਕਰਕੇ ਆ। ਅੱਛਾ, ਅੱਜ ਕੱਲ੍ਹ ਮੁੰਡਿਆਂ ਨੂੰ ਕਾਫੀ ਕਰੇਜ਼ ਆ ਨਾ ਇਹ ਵੀ।
ਹਾਂਜੀ ਹਾਂਜੀ।
ਬਲਦਾਂ ਵਾਲੇ ਵੀਰ ਤਾਂ ਕਰਤੇ ਸਰਕਾਰ ਨੇ ਖੁਸ਼। ਵੇਖ ਵੇਖ ਕਿੱਧਰ ਚਾੜੀ ਜਾਂਦਾ। ਬਲਦ ਦੜਾਉਣ ਦੀ ਤਾਂ ਆਗਿਆ ਦੇਤੀ ਸਰਕਾਰ ਨੇ।
ਠੀਕ ਹੈ ਜੀ।
ਲੈ ਆ ਵੀ ਜਟਾ ਬਾਹਰ ਮਾਰਦਾ ਕਿ ਨਹੀਂ ਹੌਲਾਂ ਨੂੰ ਸੀਟੀਆਂ ਇਹ ਜਗਰੂਪ, ਇਹਦੀ ਗਰਮ ਵਾਲੀ ਸੂਈ ਵਿਖਾ ਵੀ। ਓਕੇ, ਇਹ ਕਿੰਨੇ ਆ ਘੱਟ?
ਇਹ ਇੰਨੇ ਦੇ ਟਿਕਿਆ ਰਹਿੰਦਾ, ਅੱਧ ਤੋਂ ਥੱਲੇ ਰਹਿੰਦਾ, ਥੱਲੇ ਰਹਿੰਦਾ, ਟਿਕਿਆ ਰਹਿੰਦਾ।
ਇਹ ਥੱਲੇ ਹੀ ਰਹਿੰਦਾ। ਲਓ ਜੀ, ਕਰਦੇ ਬੰਦ। ਟਰੈਕਟਰਾਂ ਨੂੰ ਜੋ ਵੀ ਕੀਤਾ ਤੁਸੀਂ ਵੇਖ ਹੀ ਲਿਆ। ਵੀਰ ਨੇ ਇਹਨੂੰ ਟਰਬੋ ਲਾਈ ਆ ਤੇ ਪੰਪ ਦਾ ਕੀਤਾ, ਤੇ ਟਰੈਕਟਰ ਦੀ ਪਰਫਾਰਮੈਂਸ ਤੁਹਾਡੇ ਸਾਹਮਣੇ ਆ। ਭਰਾ ਸਾਡਾ ਵੀ ਪੂਰਾ ਖੁਸ਼ ਆ, ਕਿਉਂਕਿ ਭਰਾ ਉਹਨਾਂ ਦਾ ਕੰਮ ਕਿਰਾਏ ਕਰੋਏ ਦਾ ਹਨਾ। ਡੀਜ਼ਲ ਖਰਚਾ ਪਹਿਲਾਂ ਨਾਲ ਘਟਿਆ,
ਫਰਕ ਪਿਆ ਭਾਈ, ਫਰਕ ਪਿਆ ਭਾਈ।
ਕਿਆ ਫਰਕ?
ਜਿੰਨਾ ਟਰੈਕਟਰ ਸੌਖਾ ਚੱਲਦਾ ਉਨਾ ਹੀ ਆ।
ਹੂੰ, ਓਨਾ ਹੀ ਹਨਾ, ਓਨਾ ਘੱਟ ਡੀਜ਼ਲ ਖਾਂਦਾ, ਕਿਉਂਕਿ ਆਪਾਂ ਕਰਾਉਣਾ ਹੀ ਤਾਂ ਵਾ, ਸਿੱਧੀ ਜਿਹੀ ਗੱਲ ਆ।
ਹਾਂਜੀ ਹਾਂਜੀ।
ਤੇ ਜੇ ਲਾਟ ਮਰਾਉਣੀ ਹੈ ਫਿਰ ਤਾਂ ਵੱਧ ਨੇ ਖਾਣਾ ਹੀ ਖਾਣਾ,
ਇਹ ਤਾਂ ਖਾਣਾ ਹੀ ਆ ਭਾਈ, ਜਿੰਨਾ ਧੱਕਾ ਕਰਾਂਗੇ ਤੇਲ ਵੀ
ਹਾਂਜੀ ਹਾਂਜੀ।
ਉਹਨਾਂ ਓਨਾ ਹੀ ਤੇਲ ਖਾਣਾ।
ਉਨਾ ਹੀ ਤੇਲ ਖਾਣਾ।
ਉਹ ਇਕੱਲਾ ਇਹ ਨਹੀਂ, ਉਹ ਸਾਰੇ ਮਾਡਲ ਆ ਹਨਾ ਵੀਰੇ,
ਹਾਂਜੀ ਹਾਂਜੀ।
ਸਾਰਿਆਂ ਦਾ ਸਾਰਿਆਂ ਦਾ ਜੀ।
ਉਹ ਸਾਰੇ ਮਾਡਲਾਂ ਦਾ ਹੀ ਆਏ ਆ। ਤੇ ਦੋ ਸਾਨੂੰ ਆ ਗਿਆ ਅਰਜਨ ਛੇ ਸੌ ਪੰਜ ਡੀ I ਤੇ ps
ਹਾਂਜੀ।
ਨੌ ਦਾ ਵੇਰਵਾ ਤੁਹਾਨੂੰ ਅੱਜ ਆਪਾਂ ਵਿਖਾ ਦਿੱਤਾ। ਇਹਨੂੰ ਰੇਡੀਅਲ ਟਾਇਰ ਆ ਮਗਰ, ਉਹ ਫੋਰ ਬਾਈ ਫੋਰ ਆ ਨਾਲ ਦੇ, ਉਹਦੇ ਥੱਲੇ ਨਾਲ ਦੀ ਜੋੜੇ ਹੋਣੇ ਆ ਨਾ,
ਨਹੀਂ, ਉਹ ਤਾਂ ਨਾਲ ਦੇ ਦੋ ਸੌ ਪੰਜ ਘੰਟੇ ਚੱਲਿਆ ਹਲੇ।
ਉਹ ਤਾਂ ਹਲੇ ਨਵਾਂ ਹੀ ਆ ਟਰੈਕਟਰ ਭਈ, ਇੱਕ ਨੰਬਰ ਦਾ। ਆਹ ਟਰੈਕਟਰ ਦੇ ਮੈਂ ਸ਼ਾਰਟ ਨਾ ਅੱਡ ਅੱਡ ਵੀਡੀਓ ਪਾਉਂਗਾ ਆਹ ਵਾਲੇ ਟਰੈਕਟਰ ਦੀ। ਵੈਸੇ ਤਾਂ ਸਾਰੇ ਵੀਰਾਂ ਨੇ ਇਹ ਵਾਲਾ ਟਰੈਕਟਰ ਵੇਖ ਲਿਆ। ਇਹ ਇਹ ਉਹ ਵਾਲੀ ਚੀਜ਼ ਤਿਆਰ ਕੀਤੀ ਏ ਭਰਾ ਸਾਡੇ ਨੇ ਵੀ ਇਹ ਜਦੋਂ ਕਿਤੇ ਆਈਏ ਨਾ, ਖੁਰਕ ਜੀ ਲਾਉਣ ਨੂੰ ਜੀ ਕਰ ਪੈਂਦਾ।
ਇਹ ਨਾ ਉਧਰ ਮੈਂ ਰਹਿ ਗਿਆ ਸੀ ਚਲਾਉਣ ਵੱਲੋਂ, ਤੇ ਮੈਂ ਕਿਹਾ ਚੱਲ ਅੱਜ ਆਪਾਂ ਵੀ ਚਲਾ ਕੇ ਦੇਖਦੇ ਆਂ। ਹਲੇ ਵੀਰ ਨੇ ਵੇਟ ਵੂਟ ਪਾਉਣੇ ਆ। ਮੈਂ ਸਾਰੇ ਸ਼ਾਟ ਨਾਲ ਐਡ ਕਰੂੰ, ਜਗਰੂਪ ਵਾਲੇ, ਦੂਜੇ ਵੀਰ ਵਾਲੇ। ਅੱਜ ਇਹ ਵੀਰ ਨੇ ਤਾਂ ਚਲਾਇਆ ਨਹੀਂ। ਜਿਹੜਾ ਵੀਰ ਵੀ ਉੱਤੇ ਬਹਿੰਦਾ ਨਾ, ਅੱਜ ਉਹਦੀ ਕੂਹਣੀ ਤੇ ਸੱਟ ਲੱਗੀ, ਜਗਰੂਪ ਦੀ ਢੂਈ ਵੱਜੀ, ਕਿਉਂਕਿ ਦੌੜਦਾ ਜ਼ਿਆਦਾ, ਭਜਾ ਜ਼ਿਆਦਾ ਲਈਦਾ, ਤੀਜੇ ਗੇਅਰ ਤੱਕ ਚੱਕ ਲੈਂਦਾ। ਉਹ ਜਦੋਂ ਵੱਜਦਾ ਫਿਰ ਟੱਪ ਟੱਪ ਕੇ। ਇਹਦਾ ਆਪਾਂ ਟਰਾਇਲ ਜਦੋਂ ਕੀਤਾ ਨਾ ਵੀਰੇ, ਜ਼ਿਆਦਾ ਵੇਟਾਂ ਵਾਲਾ
ਹਾਂਜੀ ਹਾਂਜੀ, ਉਹ ਮੈਂ ਹੁਣ ਜਾਣਾ ਲੈਣ, ਆ ਗਏ ਸੀਗੇ ਵੇਟ ਉੱਥੇ।
ਹਨਾ, ਉਹ ਵੀ ਆਪਾਂ ਕਰਨਾ।
ਹੂੰ।
ਇਹਦੇ ਬਹੁਤ ਫੋਨ ਆਏ ਮੈਨੂੰ ਵੀ, ਛਿਆਸੀ ਐਚ ਪੀ, ਮਤਲਬ ਇੰਜਨ ਇੰਜਨ ਛਿਆਸੀ ਐਚ ਪੀ ਹੈ ਨਾ।
ਹਾਂਜੀ ਹਾਂਜੀ।
ਬਾਕੀ ਜੋ ਵੀਰ ਹੋਣਾ ਕਲਾਕਾਰੀ ਕੀਤੀ ਉਹ ਅੱਡ। ਇਹ ਰੇਟ ਨੂੰ ਤਿਆਰ ਹੋ ਲੈਣ ਦਿਓ ਤੁਸੀਂ ਚੰਗੀ ਤਰ੍ਹਾਂ। ਇਹ ਵੀਡੀਓ ਨਾ ਸਾਰੀਆਂ ਆਪਦੇ ਕੋਲ ਸੇਵ ਕਰਕੇ ਰੱਖ ਲਿਆ ਜੇ, ਇਹਦੀ ਆਹ ਵਾਲੀ ਸ਼ਕਲ ਤੁਹਾਨੂੰ ਲੱਭਣੀ ਨਹੀਂ। ਜਗਰੂਪ ਇਧਰੋਂ ਦਿਖਾ ਦੇ, ਇਹਦੀ ਤੁਹਾਨੂੰ ਨਾ ਆਹ ਵਾਲੀ ਸ਼ਕਲ ਲੱਭਣੀ ਨਹੀਂ ਵੀ ਇਹ ਆਹ ਵਾਲੀ ਸ਼ਕਲ ਸੀ ਇਹਦੀ। ਤੁਸੀਂ ਦੇਖੀ ਜਾਇਓ ਬਣਦਾ ਕੀ ਆ। ਐ ਨਵਾਂ, ਇਹਨੂੰ ਬ੍ਰਾਂਡ ਨਿਊ ਕਹਿੰਦੇ ਨਾ। ਇਹਦੇ ਅੱਗੇ ਪਲੇਟਾਂ ਵਿਖਾਈ ਜਗਰੂਪ ਕਿੰਨੀਆਂ ਨੇ, ਭਰਿਆ ਪਿਆ ਐਨ ਫੁੱਲ ਵੱਡਾ ਫੁੱਲ। ਇਹਦੀ ਫੁੱਲ ਤਸੱਲੀ ਕਰਾਈ ਦੀ ਫੁੱਲ। ਜਦੋਂ ਆਈਏ ਉਦੋਂ ਹੀ ਆਵੇ। ਹਾਂ, ਮੀਂਹ ਨਾਲ ਹੀ ਜੰਮ ਜੁੰਮ ਗਈ, ਲਾਈ ਨਹੀਂ, ਉਂ ਹੀ ਚੱਲੀ ਜਾਂਦਾ ਕਰਮਾਂ ਹੈਂ।
ਇਹ ਉੱਦਣ ਦੀ ਹੀ ਆ, ਉੱਦਣ ਦੀ ਆ, ਧੋ ਨਹੀਂ ਹੋਇਆ।
ਉਦੋਂ ਦੀ ਹੈ ਨਾ ਜਿੱਦੇ ਆਪਾਂ ਉਹਦੇ ਚਲਾਇਆ ਸੀ।
ਹਾਂਜੀ ਹਾਂਜੀ।
ਚਾਰੇ ਟਾਇਰ ਨੂੰ ਰੇਡੀਅਲ ਆ। ਤੇ ਲਈਏ ਆਗਿਆ ਵੀਰਾਂ ਤੋਂ। ਇਹ ਇਹਦੀ ਇਹ ਆਪਦੀ ਸ਼ਕਲ ਚ ਕਦ ਕਿੰਨੇ ਟਾਈਮ ਤੱਕ ਆਜੂ?
ਬਸ ਉਹ ਥੋੜ੍ਹਾ ਜਿਹਾ ਸਮਾਨ ਜਿਹਾ ਸੀਗਾ ਬੁੱਕ ਕਰਾਇਆ, ਸ਼ੋ ਸ਼ੂ ਆ ਜਾਣੀ ਆ ਤੇ ਨਾਲ ਹੀ ਕਰ ਦੇਣਾ।
ਓਕੇ,
ਹਾਂਜੀ, ਲੇਟ ਹੋ ਗਈ ਬਿਲਿੰਗ।
ਮਹੀਨੇ ਕੁ ਚ ਹੋ ਜੂ।
ਹਾਂਜੀ ਹਾਂਜੀ, ਮਹੀਨੇ ਕੁ 'ਚ।
ਲਓ ਜੀ, ਅਰਜਨ ਨੂੰ ਪਿਆਰ ਕਰਨ ਵਾਲੇ ਹੁਣ ਅਰਜਨ ਦਾ ਦੱਸਿਆ ਜੇ ਵੀ ਤੁਹਾਨੂੰ ਅਰਜਨ ਕਿੱਦਾਂ ਲੱਗੇ ਦੋਨੇ ਹੀ। ਅਸੀਂ ਤਾਂ ਪੂਰਾ ਖੌਰੂ ਪਾਇਆ ਕੈਮਰੇ 'ਚ ਵੀ ਤੇ ਆਫ ਕੈਮਰਾ ਵੀ। ਆਇਓ ਬਾਈ, ਤੁਸੀਂ ਤਾਂ ਆਓ, ਤੁਸੀਂ ਜ਼ਰੂਰੀ ਹੋ, ਆਜੋ ਸਾਰੇ ਯਾਰ, ਤੁਸੀਂ ਕਾਹਤੋਂ ਸੰਗਦੇ ਜੇ?
ਆ ਗਏ।
ਲਈਏ ਵੀਰਾਂ ਤੋਂ ਆਗਿਆ ਤੇ ਆਪਾਂ ਚੱਲੀਏ ਹੁਣ। ਤੇ ਤੁਹਾਨੂੰ ਦੱਸ ਹੀ ਦਿੱਤਾ ਵੀ ਆਫ ਕੈਮਰਾ ਵੀ ਤੇ ਕੈਮਰੇ ਦੇ ਸਾਹਮਣੇ ਵੀ। ਲਾਲੋ ਲਾਲ ਹੋ ਗਏ ਅਸੀਂ, ਕੈਮਰੇ ਵਾਲਾ ਬੰਦਾ ਵੀ ਸਾਡਾ ਲਾਲ ਹੋਇਆ ਪਿਆ।
ਗਰਮੀ ਅੱਜ ਹੈਗੀ ਬਹੁਤ।
ਅੱਗ ਬਹੁਤ ਆ ਜਦੋਂ ਮੇਜਰ ਫਾਇਰ ਕਹਿੰਦੇ ਆ ਸਾਰਿਆਂ 'ਚ।
ਹਾਂ।
ਤੇ ਜੇ ਕੋਈ ਗੱਲਬਾਤ ਕਰਦੇ ਆ ਵੱਧ ਘੱਟ ਸ਼ਬਦ ਹੋ ਜਾਏ, ਉਹਦੇ ਲਈ ਮਾਫੀ ਆ। ਜੱਸ ਬਾਈ ਦਾ ਨੰਬਰ ਦਿੱਤਾ ਹੋਇਆ ਡਿਸਪਲੇ ਤੇ, ਸਵੇਰ ਦਸ ਵਜੇ ਤੋਂ ਬਾਅਦ, ਰਾਤ ਨੂੰ ਅੱਠ ਵਜੇ ਤੋਂ ਪਹਿਲਾਂ।
ਹਾਂਜੀ।
ਜੱਸ ਬਾਈ ਕਹਿੰਦਾ ਵੀਰ ਭਰਾ ਕਰਦੇ ਬਾਅਦ ਚੋਂ ਹੀ ਨੇ, ਆਖੇ ਨਹੀਂ ਲੱਗਦੇ। ਥੋੜਾ ਗੌਰ ਕਰਿਆ ਕਰੋ। ਇਹ ਚੱਲਦੇ ਹੋਣੇ ਆ ਆਪਣੇ ਜਾਂ ਇਕੱਲਾ ਸਿੰਗਲ ਨੱਪ ਲਾ। ਤੇ ਮਿਲਦੇ ਆ ਅਗਲੀ ਵੀਡੀਓ 'ਚ, ਜਦੋਂ ਜੱਸ ਬਾਈ ਨੇ ਉਹਨੂੰ ਰੈਡੀ ਕੀਤਾ ਜਾਂ ਹੋਰ ਕੋਈ ਮਾਡਲ ਨਵਾਂ ਕੋਈ ਰੈਡੀ ਕੀਤਾ, ਆਪਾਂ ਆਈ ਜਾਣਾ ਸ਼ੂਟ ਕਰਨ ਲਈ। ਧੰਨਵਾਦ ਜੀ, ਤੁਸੀਂ ਜਿੰਨੇ ਵੀਰ ਪ੍ਰੇਮ ਪਿਆਰ ਕਰਦੇ ਹੋ, ਵੀਡੀਓ ਨੂੰ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਸਾਰੇ ਵੀਰਾਂ ਦਾ ਧੰਨਵਾਦ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਓਕੇ। ਅੱਛਾ। ਇਹਦੇ।